ਜਿਹੜੇ ਆਮ ਲੋਕਾਂ ਦੇ ਝੂਠੇ ਪਰਚੇ ਦਰਜ ਕੀਤੇ ਗਏ ਨੇ, ਪੱਤਰਕਾਰਾਂ ਦੇ ਝੂਠੇ ਪਰਚੇ ਦਰਜ ਕੀਤੇ ਗਏ ਨੇ, ਇਹਨਾਂ ਲਈ ਆਵਾਜ਼ ਉਠਾਉਂਗੇ?
ਖਹਿਰਾ ਸਾਹਿਬ, ਇੱਕ ਮਿੰਟ।
ਕਿਉਂ ਨਹੀਂ ਉਠਾਊਂਗਾ? ਮੈਂ ਸਾਰੇ ਬੱਚੇ ਬੱਚੇ ਵਾਸਤੇ ਵਚਨਬੱਧ ਹਾਂ। ਮੈਨੂੰ ਤਾਂ ਹੁਣ ਪਤਾ ਲੱਗਿਆ ਕਿ ਮਹੇਸ਼ ਸਾਡੇ ਜਿਹੜੇ ਲੋਟਾ ਜੀ ਨੇ ਚੈ- ਚੈਨੀ ਚੋਰੀ ਦਾ, ਚੈਨੀ ਖੋਹ ਦਾ ਪਰਚਾ, ਯਾਰ ਉਹ ਕੋਈ ਬਣਦਾ ਯਾਰ?
ਇਹਨਾਂ ਤੇ ਪਰਚਾ ਖਹਿਰਾ ਸਾਹਿਬ, ਇਹਨਾਂ ਦਾ ਪਰਚਾ ਬਲਾਤਕਾਰ ਦਾ ਜੀ।
ਪੱਤਰਕਾਰਾਂ ਦੇ ਉੱਤੇ ਰੇਪ ਦਾ ਪਰਚਾ ਯਾਰ। ਪਤਾ ਮੈਨੂੰ ਰੇਪ ਦਾ ਪਰਚਾ ਕਿਸੇ ਪੱਤਰਕਾਰ ਦੇ ਉੱਤੇ, ਸ਼ਰਮ ਨਹੀਂ ਆਉਂਦੀ ਤੁਹਾਨੂੰ? ਇਦਾਂ ਦੇ ਪਰਚੇ ਬਦਲਾਖੋਰੀ ਦੇ ਤੁਸੀਂ ਆਪਣੇ ਹੀ ਮੀਡੀਆ ਪਰਸਨ, ਜਰਨਲਿਸਟ ਤੇ ਕਰਦੇ ਹੋ। ਇਹ ਸਾਰੀਆਂ ਗੱਲਾਂ ਦਾ ਮਾਫ ਕਰਨਾ, ਮੈਂ ਕੋਈ ਬਦਲਾਖੋਰ ਨਹੀਂਗਾ, ਪਰ ਕਿਉਂਕਿ ਇਨਸਾਫ ਹੋਣਾ ਚਾਹੀਦਾ, ਮੇਰਾ ਤੁਹਾਡੇ ਨਾਲ ਵਾਅਦਾ ਵਾ ਕਿ ਜਦੋਂ ਸਾਡੀ ਸਰਕਾਰ ਬਣੇਗੀ ਸਤਾਈ ਵਿੱਚ, ਇੱਕ ਟਰੁੱਥ ਕਮਿਸ਼ਨ ਅਸੀਂ ਬਿਠਾਵਾਂਗੇ, ਟਰੁੱਥ ਕਮਿਸ਼ਨ, ਔਰ ਜਿੰਨੇ ਝੂਠੇ ਪਰਚੇ ਹੋਏ ਨੇ ਹਰ ਇੱਕ ਦੀ ਅਕਾਊਂਟੇਬਿਲਿਟੀ ਹੋਊ, ਇਨਕਲੂਡਿੰਗ ਜਿਹੜਾ ਮੇਰੇ ਤੇ ਐਨਡੀਪੀਐਸ ਦਾ ਝੂਠਾ ਪਰਚਾ।
ਖਹਿਰਾ ਸਾਹਿਬ, ਖਹਿਰਾ ਸਾਹਿਬ।
ਖਹਿਰਾ ਸਾਹਿਬ, ਮੈਂ ਮਾੜੀ ਜੀ ਗੱਲ ਕਰੂੰ ਕਿ ਇੱਕ ਪਰਚਾ ਕਰਾਇਆ ਪੱਤਰਕਾਰ ਤੇ ਰੇਪ ਦਾ, ਲੇਕਿਨ ਸੌਰੀ, ਬਹੁਤ ਭੈਣਾਂ ਬੀਬੀਆਂ ਬੈਠੀਆਂ ਨੇ, ਲੋਕ ਬੈਠੇ ਨੇ, ਮੈਡੀਕਲ ਦੇ ਵਿੱਚ ਹੈ ਕਿ ਤਿੰਨ ਸਾਲ ਹੋ ਗਿਆ ਕੁਝ ਵਾਪਰਿਆ ਹੀ ਨਹੀਂ, ਉਹ ਬੰਦੇ ਦੀ ਜ਼ਮਾਨਤ ਹੋਈ। ਮੈਂ ਕਹਿੰਦਾ ਪੱਤਰਕਾਰ ਮਾੜਾ ਹੋ ਸਕਦਾ, ਐਮਸੀ ਮਾੜਾ ਹੋ ਸਕਦਾ, ਪਰ ਅਜਿਹੀਆਂ ਗੱਲਾਂ ਤੁਸੀਂ ਸਾਨੂੰ ਐਉਂ ਦਬਾਉਣਾ ਚਾਹੁੰਦੇ ਹੋ, ਆਹ ਗੱਲਾਂ ਨਾਲ ਦਬਾਉਣਾ ਚਾਹੁੰਦੇ ਹੋ, ਅਸੀਂ ਦਬਣ ਦੁਬਣ ਵਾਲੇ ਨਹੀਂ। ਬਹੁਤ ਧਮਕੀਆਂ ਭਰੀਆਂ ਗੱਲਾਂ ਬਾਤਾਂ ਆਉਂਦੀਆਂ, ਇਹ ਸਾਡੇ ਤੇ ਅਸਰ ਨਹੀਂ ਕਰ ਸਕਦੀਆਂ। ਅਸੀਂ ਕੋਈ ਚੋਰ ਨਹੀਂ, ਇਹ ਗੱਲਾਂ ਚੋਰਾਂ ਤੇ ਲਾਗੂ ਨਹੀਂ ਹੁੰਦੀਆਂ, ਇਹ ਗੱਲਾਂ ਸਾਧਾਂ ਤੇ ਲਾਗੂ ਨਹੀਂ ਹੁੰਦੀਆਂ, ਲੇਕਿਨ ਜਿਹੀਆਂ ਤੁਸੀਂ ਗੱਲਾਂ ਕਰਦੇ ਹੋ ਪਤਾ ਨਹੀਂ ਕਿਹਦੇ ਤੇ ਲਾਗੂ ਹੁੰਦੀਆਂ। ਸੋ ਅਸੀਂ ਇਹਨਾਂ ਗੱਲਾਂ ਤੋਂ ਡਰਨ ਵਾਲੇ ਨਹੀਂ।